ਘਰ ਦੀਆਂ ਪੀਲੀਆਂ ਪਈਆਂ ਮਿਕਸੀਆਂ ਨੂੰ ਆਪਾਂ ਚਿੱਟੇ ਕਰਨ ਦਾ ਇੰਨਾ ਕੁ ਸੌਖਾ ਤਰੀਕਾ ਆ, ਸਿਰਫ ਤੇ ਸਿਰਫ ਅਖਬਾਰ ਦੇ ਨਾਲ। ਤੁਸੀਂ ਕਦੀ ਸੋਚ ਵੀ ਨਹੀਂ ਸਕਦੇ ਕਿ ਅਖਬਾਰ ਦੇ ਨਾਲ ਆਪਾਂ ਪੀਲੀਆਂ ਪਈਆਂ ਮਿਕਸੀਆਂ ਜਿਹੜੀਆਂ ਵਾ ਉਹ ਕਿਵੇਂ ਜਿਹੜੀਆਂ ਵਾ ਸਾਫ਼ ਕਰ ਸਕਦੇ। ਤੇ ਦੋਸਤੋ ਬਿਲਕੁਲ ਨਵੇਂ ਵਰਗੀਆਂ, ਦੁੱਧ ਵਰਗੀਆਂ ਜਿਹੜੀਆਂ ਚਿੱਟੀਆਂ ਨਾ ਉਹ ਨਿਕਲ ਆਉਣਗੀਆਂ। ਤੇ ਉਹ ਕਿਵੇਂ ਕਰਨਾ ਸਾਰਾ ਕੁਝ ਦੱਸਣਾ ਮੈਂ ਆਪਣੀ ਵੀਡੀਓ ਦੇ ਵਿੱਚ, ਤੁਸੀਂ ਬਸ ਵੀਡੀਓ ਦੇ ਨਾਲ ਬਣੇ ਰਹੋ ਤੇ ਨਾਲ ਦੀ ਨਾਲ ਵੀਡੀਓ ਨੂੰ ਦੋਸਤੋ ਦੱਬ ਕੇ ਲੋਕਾਂ ਤੱਕ ਸ਼ੇਅਰ ਕਰੀ ਜਾਇਓ ਤਾਂ ਜੋ ਹਰ ਕੋਈ ਜਿਹੜਾ ਵੀਡੀਓ ਦਾ ਲਾਭ ਹੈ ਲੈ ਸਕੇ। ਸਤਿ ਸ਼੍ਰੀ ਅਕਾਲ ਜੀ ਸਾਰੀ ਫੇਸਬੁੱਕ ਫੈਮਿਲੀ। ਸੋ ਦੋਸਤੋ ਹੁੰਦਾ ਕੀ ਹੈ ਕਿ ਆਪਣੀਆਂ ਜਿਹੜੀ ਘਰ ਦੀਆਂ ਮਿਕਸੀਆਂ ਹੁੰਦੀਆਂ ਨਾ, ਬਿਲਕੁਲ ਇਹ ਪੀਲੀਆਂ ਪੈ ਜਾਂਦੀਆਂ ਟਾਈਮ ਪੈ ਕੇ, ਨਵੇਂ ਵਰਗੀਆਂ ਚਿੱਟੇ ਚਿੱਟਾਪਣ ਜਿਹੜਾ ਵਾ ਇਹਨਾਂ ਤੋਂ ਉੱਡ ਜਾਂਦਾ, ਪਰ ਇਹਨਾਂ ਤੇ ਪੀਲਾ ਜਿਹੜਾ ਰੰਗ ਹੈ ਉਹ ਚੜ੍ਹ ਜਾਂਦਾ। ਉਹਦੇ ਲਈ ਦੋਸਤੋ ਇਹ ਜਿਹੜਾ ਹਾਰਪਿਕ ਹੁੰਦਾ ਨਾ ਆਪਣੇ ਘਰ ਦੇ ਵਿੱਚ ਹਾਰਪਿਕ, ਜਿਹਦੇ ਨਾਲ ਆਪਾਂ ਟਾਇਲਟ ਵਗੈਰਾ ਸਾਫ਼ ਕਰਦੇ ਹਾਂ, ਉਹਦੀ ਮਦਦ ਦੇ ਨਾਲ ਤੇ ਇੱਕ ਅਖਬਾਰ ਦੀ ਮਦਦ ਦੇ ਨਾਲ ਦੋਸਤੋ ਆਪਾਂ ਇੰਨੀਆਂ ਕੁ ਵਧੀਆ ਚਿੱਟੀਆਂ ਚਿੱਟੀਆਂ ਮਿਕਸੀਆਂ ਕੱਢ ਸਕਦੇ ਹੋ। ਕਿਵੇਂ ਆਜੋ ਮੈਂ ਤੁਹਾਨੂੰ ਦੱਸਦਾ ਹਾਂ। ਸਭ ਤੋਂ ਪਹਿਲਾਂ ਤੁਸੀਂ ਕੋਈ ਵੀ ਅਖਬਾਰ ਲੈ ਲੈਣੀ ਆ, ਇੰਨਾ ਕੁ ਟੁਕੜਾ ਦੋਸਤੋ ਅਖਬਾਰ ਦਾ ਲੈ ਕੇ ਆਪਾਂ ਕਰਨਾ ਕੀ ਆ, ਬਸ ਤੁਸੀਂ ਵੇਖੀ ਜਾਓ ਦੋਸਤੋ, ਐਡਾ ਕੁ ਤਗੜਾ ਜੁਗਾੜ ਹੈ ਨਾ, ਤੁਸੀਂ ਕਦੀ ਸੋਚ ਵੀ ਨਹੀਂ ਸਕਦੇ। ਤੇ ਇੱਕ ਹਾਰਪਿਕ ਲੈ ਲੈਣਾ ਵਾ, ਠੀਕ ਹੈ ਨਾ, ਤੇ ਹਾਰਪਿਕ ਨੂੰ ਤੁਸੀਂ ਪਾਉਣਾ ਜੀ ਅਖਬਾਰ ਦੇ ਉੱਪਰ। ਤੁਸੀਂ ਕਹਿਣਾ ਲੈ ਅਖਬਾਰ ਦੇ ਉੱਤੇ ਹਾਰਪਿਕ ਪਾ ਕੇ ਕਿਵੇਂ ਇਹ ਜਿਹੜੀ ਆ ਮਿਕਸੀ ਸਾਫ਼ ਹੋ ਸਕਦੀ ਹੈ। ਜਿਹੜਾ ਹਾਰਪਿਕ ਹੈ ਤੁਸੀਂ ਇਹਦੇ ਉੱਤੇ ਵੀ ਪਾ ਲੈਣਾ। ਤੁਸੀਂ ਵੇਖੀ ਜਾਓ ਦੋਸਤੋ, ਇਹ ਜਿੰਨਾ ਵੀ ਇਹਦਾ ਪੀਲਾਪਣ ਹੈ ਸਾਰੇ ਦਾ ਸਾਰਾ ਉੱਡ ਜੂਗਾ। ਤੇ ਤੁਸੀਂ ਆਪਣੇ ਹੱਥਾਂ ਤੇ ਗਲਵਜ਼ ਵੀ ਜਿਹੜੇ ਆ ਪਾ ਸਕਦੇ ਤਾਂ ਜੋ ਆਪਣੇ ਹੱਥ ਨੂੰ ਜਿਹੜੀ ਆ ਇਹ ਨਾ ਲੱਗੇ। ਫਿਰ ਆਪਾਂ ਕਰਨਾ ਕੀ ਆ ਕਿ ਅਖਬਾਰ ਨੂੰ ਆਪਾਂ ਇਹਦੇ ਉੱਤੇ ਉੱਤੇ ਮਾਰ ਦੇਣਾ ਹੈ, ਬਿਲਕੁਲ ਇਸੇ ਤਰ੍ਹਾਂ ਜਿਹੜਾ ਹਾਰਪਿਕ ਆ ਅਖਬਾਰ ਦੇ ਨਾਲ ਮਾਰਨਾ। ਹੁਣ ਤੁਸੀਂ ਸੋਚਦੇ ਹੋ ਕਿਸੇ ਕੱਪੜੇ ਨਾਲ ਵੀ ਮਾਰ ਸਕਦੇ, ਨਹੀਂ ਦੋਸਤੋ ਕੱਪੜੇ ਦੇ ਨਾਲ ਨਹੀਂ, ਅਖਬਾਰ ਦੇ ਨਾਲ ਹੀ ਮਾਰਨਾ, ਕਿਉਂਕਿ ਇਹ ਜਿਹੜਾ ਤਰੀਕਾ ਅਖਬਾਰ ਦੇ ਨਾਲ ਹੀ ਜਿਹੜਾ ਵਾ ਸਹੀ ਤਰੀਕੇ ਨਾਲ ਹੋਊਗਾ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਸਾਫ਼ ਕਿਵੇਂ ਕਰਨਾ ਉਹ ਮੈਂ ਤੁਹਾਨੂੰ ਦੱਸੂਗਾ। ਵੇਖੀ ਜਾਓ ਦੋਸਤੋ, ਇੰਨਾ ਕੁ ਜ਼ਬਰਦਸਤ ਆ ਕਿ ਚਿੱਟੀ ਆ ਮਿਕਸੀ ਜਿਹੜੀ ਆ ਬਿਲਕੁਲ ਨਿਕਲ ਆਊਗੀ। ਇਹ ਦੋਸਤੋ ਕਿੰਨੀ ਜਿਹੜੀ ਆ ਗੰਦੀ ਹੋ ਚੁੱਕੀ ਆ, ਇਹਦੇ ਆਪਾਂ ਬੈਕ ਸਾਈਡ ਤੇ ਵੀ ਮਾਰ ਲਵਾਂਗੇ, ਮਾਰ ਦੋਸਤੋ ਅਖਬਾਰ ਦੇ ਨਾਲ। ਤੇ ਇਸ ਤੋਂ ਬਾਅਦ ਆਪਾਂ ਇਹਦੇ ਤੇ ਕੱਪੜਾ ਮਾਰਨਾ ਹੈ ਤੇ ਕੱਪੜੇ ਦੇ ਉੱਤੇ ਆਪਾਂ ਕੀ ਮਾਰਨਾ ਆ, ਇੱਕ ਚੀਜ਼ ਹੋਰ ਪਾ ਕੇ ਆਪਾਂ ਕੱਪੜਾ ਇਹਦੇ ਉੱਤੇ ਮਾਰਨਾ, ਉਹ ਕਿਵੇਂ ਉਹ ਵੀ ਦੱਸਦਾ। ਇਹਦੀ ਦੋਸਤੋ ਤਾਰ ਦੇ ਉੱਤੇ ਵੀ ਆਪਾਂ ਇਸੇ ਤਰੀਕੇ ਦੇ ਨਾਲ ਮਾਰ ਲਵਾਂਗੇ। ਇਸ ਤੋਂ ਬਾਅਦ ਦੋਸਤੋ ਤੁਹਾਨੂੰ ਚਾਹੀਦਾ ਇੱਕ ਕੱਪੜਾ ਤੇ ਇੱਕ ਕੌਲੀ। ਕੌਲੀ ਦੇ ਵਿੱਚ ਹੈਗਾ ਪਾਣੀ, ਠੀਕ ਹੈ ਨਾ। ਤੇ ਹੁਣ ਆਪਾਂ ਕੀ ਕਰਨਾ ਆ, ਲੈ ਲੈਣਾ ਜੀ ਮਿੱਠਾ ਸੋਡਾ, ਬੇਕਿੰਗ ਪਾਊਡਰ ਜਾਂ ਮਿੱਠਾ ਸੋਡਾ, ਕੁਛ ਵੀ ਦੋਵਾਂ ਚ ਤੁਸੀਂ ਲੈ ਸਕਦੇ ਜੇ। ਤੇ ਥੋੜਾ ਥੋੜਾ ਜਿਹੜਾ ਵਾ ਨਾ ਆਪਾਂ ਇਹਦੇ ਉੱਤੇ ਪਾ ਲਵਾਂਗੇ। ਆਪਾਂ ਆਪਣਾ ਜਿਹੜਾ ਕੱਪੜਾ ਹੈ ਨਾ ਉਹਨੂੰ ਪਾਣੀ 'ਚ ਡੁਬੋ ਕੇ, ਮਤਲਬ ਕਿ ਗਿੱਲਾ ਕਰਕੇ ਇਹਦੇ ਉੱਤੇ ਉੱਤੇ ਮਾਰ ਲੈਣਾ। ਉਸੇ ਤਰ੍ਹਾਂ ਦੋਸਤੋ ਬੇਕਿੰਗ ਸੋਡਾ ਪਾ ਕੇ ਆਪਾਂ ਪਿੱਛੋਂ ਵੀ ਮਾਰ ਲੈਣਾ ਚੰਗੀ ਤਰ੍ਹਾਂ ਕੱਪੜਾ ਗਿੱਲਾ ਕਰਕੇ। ਉਸੇ ਤਰ੍ਹਾਂ ਬੇਕਿੰਗ ਸੋਡਾ ਆਪਾਂ ਇੱਧਰ ਵੀ ਪਾ ਦਿੱਤਾ ਤੇ ਇੱਧਰੋਂ ਵੀ ਸਾਫ਼ ਕਰ ਲਵਾਂਗੇ ਬਟਨ ਵੀ ਚੰਗੀ ਤਰ੍ਹਾਂ ਨੁਕਰ ਨਕਰ। ਹੁਣ ਆਪਾਂ ਅੱਗੋਂ ਵੀ ਕਰ ਲੈਂਦੇ ਹਾਂ, ਉੱਪਰੋਂ ਵੀ ਤੇ ਇੱਥੋਂ ਵੀ।
ਲਓ ਵੀ ਦੋਸਤੋ, ਸਾਰੇ ਪਾਸੋਂ ਆਪਾਂ ਜਿਹੜਾ ਮਾਰ ਲਿੱਤਾ ਚੰਗੀ ਤਰ੍ਹਾਂ। ਤੇ ਹੁਣ ਮੈਂ ਤੁਹਾਨੂੰ ਮਿਕਸੀ ਦਾ ਮੂੰਹ ਚੈੱਕ ਕਰਾਉਣਾ ਕਿ ਤੁਸੀਂ ਦੱਸੋ ਕਿ ਇਹ ਜਿਹੜੀ ਚਿੱਟੀ ਆ ਨਿਕਲ ਆਈ ਆ ਕਿ ਨਹੀਂ। ਸਾਰੇ ਦਾ ਸਾਰਾ ਪੀਲਾਪਣ ਜਿਹੜਾ ਇਹਦਾ ਦੂਰ ਹੋ ਚੁੱਕਾ। ਤੁਸੀਂ ਵੇਖ ਸਕਦੇ ਹੋ ਕਿ ਪਹਿਲਾਂ ਆਪਣੀ ਜਿਹੜੀ ਮਿਕਸੀ ਸੀ ਹੈ ਨਾ, ਕਿੰਨੀ ਜ਼ਿਆਦਾ ਪੀਲੀ ਪੈ ਚੁੱਕੀ ਸੀ। ਸਾਰੀ ਦੀ ਸਾਰੀ ਜਿਹੜੀ ਆਪਣੀ ਮਿਕਸੀ ਆ ਦੋਸਤੋ, ਨਵੀਂ ਨਿਕਲ ਚੁੱਕੀ ਆ ਅੱਗੋਂ ਪਿੱਛੋਂ। ਤੇ ਇਸੇ ਤਰੀਕੇ ਨਾਲ ਮੈਂ ਤਾਰ ਵੀ ਜਿਹੜੀ ਸੀ ਨਾ ਆਪਣੀ ਸਾਫ਼ ਕਰ ਲਈ ਆ। ਪੂਰੇ ਦਾ ਪੂਰਾ ਇਹਦਾ ਜਿਹੜਾ ਦੋਸਤੋ ਪੀਲਾਪਣ ਹੈ ਨਾ, ਸਾਰੇ ਦਾ ਸਾਰਾ ਚੁੱਕਿਆ ਗਿਆ ਵਾ, ਖਿੱਚਿਆ ਗਿਆ ਵਾ, ਸਿਰਫ ਤੇ ਸਿਰਫ ਇੱਕ ਮਿੱਠੇ ਸੋਡੇ ਦੇ ਨਾਲ ਤੇ ਆਪਣਾ ਜਿਹੜਾ ਹਾਰਪਿਕ ਸੀ। ਤੇ ਜੇ ਦੋਸਤੋ ਇਹ ਵਾਲੀ ਟਿਪ ਤੁਹਾਨੂੰ ਵਧੀਆ ਲੱਗੀ ਤੇ ਵੀਡੀਓ ਨੂੰ ਦੱਬ ਕੇ ਲੋਕਾਂ ਤੱਕ ਸ਼ੇਅਰ ਕਰਿਓ ਤੇ ਗਾਂਹ ਦੀ ਗਾਂਹ ਇਦਾਂ ਦੀਆਂ ਹੋਰ ਪੋਸਟਾਂ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਕਰਕੇ ਜਰੂਰ ਜਾਇਓ। ਵੇਖੋ ਦੋਸਤੋ, ਬਿਲਕੁਲ ਨਵੇਂ ਵਰਗੀ ਨਿਕਲ ਚੁੱਕੀ ਹੈ ਨਾ, ਇਹ ਸ਼ਕਲੇ ਦੀ ਐਂਡ ਗੱਲਬਾਤ ਬਣ ਗਈ ਆ। ਮੈਂ ਨਾ ਜੀ ਪੀਲਾਪਣ ਸਾਰੇ ਦਾ ਸਾਰਾ ਚੁੱਕਿਆ ਗਿਆ।